Punjabi Cook Spot ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰਾ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ chole ਕੁਲਚੇ ਦੀ ਰੈਸਪੀ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ ਤੇ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾਓ ਤਾਂ ਕਿ ਮੇਰੇ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚਣ। ਕੁਲਚੇ ਦੀ ਸਟਫਿੰਗ ਲਈ ਇੱਥੇ ਮੈਂ ਇੱਕ ਬਾਉਲ ਉਬਲੇ ਹੋਏ ਛੋਲਿਆਂ ਦਾ ਲੈ ਲਿਆ ਹੈ ਤੇ ਅੱਧਾ ਬਾਉਲ ਮੈਂ ਮੈਸ਼ ਕੀਤੇ ਹੋਏ ਛੋਲਿਆਂ ਦਾ ਲੈ ਲਿਆ ਹੈ। ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਇੱਕ ਮਿਕਸਿੰਗ ਬਾਉਲ ਵਿੱਚ ਟ੍ਰਾਂਸਫਰ ਕਰ ਦਿੰਦੇ ਹਾਂ। ਇਸ ਤੋਂ ਬਾਅਦ ਮੈਂ ਹੁਣ ਪਿਆਜ਼ਾਂ ਨੂੰ ਬਰੀਕ ਕੱਟ ਕੇ ਇਸ ਦੇ ਵਿੱਚ ਐਡ ਕਰ ਦਿੱਤਾ ਹੈ। ਇੱਥੇ ਮੈਂ ਇੱਕ ਵੱਡਾ ਪਿਆਜ਼ ਬਾਰੀਕ ਕੱਟ ਕੇ ਲਿਆ ਹੈ। ਇਸ ਤੋਂ ਬਾਅਦ ਆਪਾਂ ਦੋ ਮੀਡੀਅਮ ਸਾਈਜ਼ ਦੇ ਟਮਾਟਰਾਂ ਨੂੰ ਵੀ ਬਾਰੀਕ ਕੱਟ ਕੇ ਇਸ ਦੇ ਵਿੱਚ ਐਡ ਕਰ ਦੇਣਾ ਹੈ। ਦੋ ਹਰੀਆਂ ਮਿਰਚਾਂ ਨੂੰ ਵੀ ਬਾਰੀਕ ਕੱਟ ਕੇ ਆਪਾਂ ਇੱਥੇ ਐਡ ਕਰ ਰਹੇ ਹਾਂ। ਥੋੜ੍ਹਾ ਜਿਹਾ ਹਰਾ ਧਨੀਆ ਵੀ ਇਸ ਦੇ ਵਿੱਚ ਹੁਣ ਆਪਾਂ ਮਿਕਸ ਕਰ ਦੇਣਾ ਹੈ। ਇਸ ਤੋਂ ਬਾਅਦ ਹੁਣ ਆਪਾਂ ਸਵਾਦ ਅਨੁਸਾਰ ਨਮਕ ਨੂੰ ਐਡ ਕਰ ਲੈਣਾ ਹੈ। ਮੈਂ ਇੱਥੇ ਅੱਧਾ ਚਮਚ ਨਮਕ ਦਾ ਐਡ ਕੀਤਾ ਹੈ। ਅੱਧਾ ਚਮਚ ਹੀ ਇੱਥੇ ਮੈਂ ਲਾਲ ਮਿਰਚਾਂ ਦਾ ਐਡ ਕਰ ਰਹੀ ਹਾਂ, ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰ ਲੈਣਾ ਹੈ। ਅੱਧਾ ਚਮਚ ਹੀ ਇੱਥੇ ਮੈਂ ਚਾਟ ਮਸਾਲਾ ਦਾ ਐਡ ਕਰ ਰਹੀ ਹਾਂ। ਇਸ ਤੋਂ ਬਾਅਦ ਹੁਣ ਆਪਾਂ ਦੋ ਨਿੰਬੂਆਂ ਦਾ ਰਸ ਇੱਥੇ ਐਡ ਕਰਕੇ ਲੈ ਰਹੇ ਹਾਂ। ਨਿੰਬੂਆਂ ਦੇ ਰਸ ਨਾਲ ਛੋਲਿਆਂ ਦਾ ਸਵਾਦ ਬਹੁਤ ਹੀ ਵਧੀਆ ਆਏਗਾ। ਹੁਣ ਇੱਥੇ ਮੈਂ ਇੱਕ ਮੀਡੀਅਮ ਸਾਈਜ਼ ਦਾ ਬੋਇਲਡ ਆਲੂ ਛੋਟੇ ਛੋਟੇ ਪੀਸਾਂ ਵਿੱਚ ਕੱਟ ਕਰਕੇ ਐਡ ਕਰ ਦਿੱਤਾ ਹੈ। ਇਹ ਆਪਸ਼ਨਲ ਹੈ, ਤੁਸੀਂ ਚਾਹੋ ਤਾਂ ਐਡ ਕਰ ਸਕਦੇ ਹੋ, ਚਾਹੋ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਹੁਣ ਆਪਾਂ ਦੋ ਵੱਡੇ ਚਮਚ ਖੱਟੀ ਮਿੱਠੀ ਚਟਨੀ ਦੇ ਇੱਥੇ ਐਡ ਕਰ ਲੈਣੇ ਹਨ। ਖੱਟੀ ਮਿੱਠੀ ਚਟਨੀ ਤੇ ਨਿੰਬੂ ਨਾਲ ਸਾਡੀ ਸਟਫਿੰਗ ਦਾ ਫਲੇਵਰ ਬਹੁਤ ਹੀ ਵੱਧ ਜਾਂਦਾ ਹੈ ਤੇ ਇੱਕ ਬਾਈਂਡਿੰਗ ਜਿਹੀ ਵੀ ਆ ਜਾਂਦੀ ਹੈ। ਹੁਣ ਆਪਾਂ ਸਾਰੇ ਮਿਕਸਚਰ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਹੁਣ ਸਾਡੀ ਟੇਸਟੀ ਚਨਾ ਚਾਟ ਸਟਫਿੰਗ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਇਸ ਨੂੰ ਇਸ ਤਰ੍ਹਾਂ ਵੀ ਖਾ ਸਕਦੇ ਹੋ। ਆਪਾਂ ਹੁਣ ਇਸ ਨੂੰ ਕੁਲਚੇ ਵਿੱਚ ਸਟਫ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੁਲਚਿਆਂ ਦੀ ਕਟਿੰਗ ਕਰ ਲੈਂਦੇ ਹਾਂ। ਆਪਾਂ ਹੌਲੀ ਹੌਲੀ ਇਸ ਦੀ ਕਟਿੰਗ ਕਰ ਲੈਣੀ ਹੈ। ਜਿਵੇਂ ਤੁਸੀਂ ਦੇਖ ਰਹੇ ਹੋ, ਆਪਾਂ ਬਿਲਕੁਲ ਧਿਆਨ ਨਾਲ ਹੀ ਇਸ ਦੀ ਕਟਿੰਗ ਕਰਨੀ ਹੈ ਤੇ ਨੀਚੇ ਤੱਕ ਹੀ ਆਪਾਂ ਇਸ ਨੂੰ ਕੱਟ ਲੈਣਾ ਹੈ, ਜਿਵੇਂ ਕਿ ਤੁਸੀਂ ਹੁਣ ਦੇਖ ਰਹੇ ਹੋ। ਇਸ ਤਰੀਕੇ ਨਾਲ ਆਪਾਂ ਇਸ ਦੇ ਵਿੱਚ ਸਟਫਿੰਗ ਕਰ ਲਵਾਂਗੇ। ਆਪਾਂ ਦੂਸਰੇ ਕੁਲਚੇ ਨੂੰ ਵੀ ਇਸ ਤਰੀਕੇ ਨਾਲ ਕੱਟ ਲੈਂਦੇ ਹਾਂ। ਹੁਣ ਸਾਡੇ ਕੁਲਚੇ ਕਟਿੰਗ ਵਾਲੇ ਤਿਆਰ ਹੋ ਚੁੱਕੇ ਹਨ। ਹੁਣ ਆਪਾਂ ਇਸ ਦੇ ਵਿੱਚ ਸਟਫਿੰਗ ਕਰਨ ਤੋਂ ਪਹਿਲਾਂ ਇਹਨਾਂ ਕੁਲਚਿਆਂ ਨੂੰ ਤਵੇ ਉੱਪਰ ਸੇਕ ਲੈਂਦੇ ਹਾਂ ਤੇ ਇਹਨਾਂ ਨੂੰ ਗਰਮ ਕਰ ਲੈਂਦੇ ਹਾਂ। ਤਵਾ ਸਾਡਾ ਹੁਣ ਗਰਮ ਹੋ ਚੁੱਕਾ ਹੈ। ਇਸ ਤੇ ਪਹਿਲਾਂ ਮੈਂ ਇਸ ਦੇ ਉੱਪਰ ਬਟਰ ਲਗਾ ਰਹੀ ਹਾਂ। ਬਟਰ ਨੂੰ ਮੈਂ ਚੰਗੀ ਤਰ੍ਹਾਂ ਫੈਲਾ ਦਿੱਤਾ ਹੈ ਤੇ ਹੁਣ ਆਪਾਂ ਕੁਲਚਿਆਂ ਨੂੰ ਸੇਕ ਲੈਂਦੇ ਹਾਂ। ਕੁਲਚਿਆਂ ਨੂੰ ਆਪਾਂ ਦੋਨੋਂ ਪਾਸੇ ਅਲਟ ਪਲਟ ਕਰਕੇ ਹਲਕਾ ਹਲਕਾ ਸੇਕ ਲੈਣਾ ਹੈ। ਘਰ ਵਿੱਚ ਇਹ chole ਕੁਲਚੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਹਨ। ਇਹਨਾਂ ਨੂੰ ਆਪਾਂ ਬਿਲਕੁਲ ਸਾਫ਼ ਸੁਥਰੇ ਤਰੀਕੇ ਨਾਲ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ ਤੇ ਸਟਫਿੰਗ ਨੂੰ ਵੀ ਤੇ ਮਸਾਲਿਆਂ ਨੂੰ ਵੀ ਆਪਣੇ ਹਿਸਾਬ ਨਾਲ ਐਡਜਸਟ ਕਰ ਸਕਦੇ ਹਾਂ।
chole ਕੁਲਚੇ ਸਭ ਨੂੰ ਪਸੰਦ ਆਉਂਦੇ ਹਨ ਤੇ ਇਸ ਨੂੰ ਬਣਾਉਣਾ ਵੀ ਬਹੁਤ ਆਸਾਨ ਹੈ। ਆਪਾਂ ਬਹੁਤ ਹੀ ਆਸਾਨੀ ਨਾਲ ਇਸ ਨੂੰ ਘਰ ਵਿੱਚ ਬਣਾ ਸਕਦੇ ਹਾਂ। ਹੁਣ ਕੁਲਚੇ ਸਾਡੇ ਸਿੱਕ ਚੁੱਕੇ ਹਨ, ਆਪਾਂ ਇਹਨਾਂ ਨੂੰ ਉਤਾਰ ਲੈਂਦੇ ਹਾਂ ਤੇ ਇਹਨਾਂ ਵਿੱਚ ਹੁਣ ਆਪਾਂ ਸਟਫਿੰਗ ਭਰਨ ਦੀ ਤਿਆਰੀ ਕਰਦੇ ਹਾਂ। ਆਪਾਂ ਛੋਲਿਆਂ ਦੀ ਸਟਫਿੰਗ ਨੂੰ ਪੂਰੇ ਕੁਲਚੇ ਵਿੱਚ ਨੀਚੇ ਤੱਕ ਦਬਾ ਦਬਾ ਕੇ ਫਿਲ ਕਰ ਲੈਣਾ ਹੈ ਤਾਂ ਕਿ ਹਰੇਕ ਬਾਈਟ ਵਿੱਚ ਸਟਫਿੰਗ ਦਾ ਸਵਾਦ ਮੂੰਹ ਵਿੱਚ ਆਵੇ। ਬਹੁਤ ਹੀ ਵਧੀਆ ਸਾਡੇ ਕੁਲਚੇ ਇਹ ਬਣ ਕੇ ਤਿਆਰ ਹੋਏ ਹਨ। ਤੁਸੀਂ ਇਸ ਸਟਫਿੰਗ ਨੂੰ ਤਵੇ ਉੱਪਰ ਗਰਮ ਕਰਕੇ ਜਾਂ ਫਰਾਈ ਪੈਨ ਵਿੱਚ ਗਰਮ ਕਰਕੇ ਵੀ ਸਟਫ ਕਰ ਸਕਦੇ ਹੋ, ਪਰ ਆਪਾਂ ਇੱਥੇ ਹੁਣ ਠੰਡੀ ਸਟਫਿੰਗ ਹੀ ਇਸ ਕੁਲਚਿਆਂ ਵਿੱਚ ਐਡ ਕਰ ਰਹੇ ਹਾਂ। ਤੁਸੀਂ ਇਹਨਾਂ ਸਟਫਡ ਕੁਲਚਿਆਂ ਨੂੰ ਦੁਬਾਰਾ ਵੀ ਤਵੇ ਉੱਪਰ ਕ੍ਰਿਸਪੀ ਹੋਣ ਤੱਕ ਸੇਕ ਸਕਦੇ ਹੋ। ਕਿਸੇ ਕਿਸੇ ਨੂੰ ਕ੍ਰਿਸਪੀ ਕੁਲਚੇ ਪਸੰਦ ਆਉਂਦੇ ਹਨ। ਤੁਸੀਂ ਜਿਸ ਤਰੀਕੇ ਨਾਲ ਸੇਕਣਾ ਚਾਹੋ, ਉਸ ਤਰੀਕੇ ਨਾਲ ਕੁਲਚਿਆਂ ਨੂੰ ਸੇਕ ਸਕਦੇ ਹੋ। ਲਓ ਜੀ, ਸਾਡੇ ਕੁਲਚੇ ਹੁਣ ਬਣ ਕੇ ਤਿਆਰ ਹੋ ਚੁੱਕੇ ਹਨ। ਜੇਕਰ ਤੁਹਾਨੂੰ ਮੇਰੀ ਰੈਸਪੀਜ਼ ਪਸੰਦ ਆਉਂਦੀਆਂ ਨੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲੋ। ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਰੈਸਪੀ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ।